ਅਬੈ ਕਹੇ ਕੋ ਦੇਰ ਲਗਾਈ, ਕੌਰ ਕਾਰ ਕਰਨ ਆਏ ਜਾਹੀ।
ਆਲੀ ਸਿੰਘ ਕਹਿਣ ਲੱਗਾ ਕਿ ਸਤਿਗੁਰਾਂ ਨੇ ਤੁਹਾਨੂੰ ਬਲ ਦੇ ਕੇ ਭੇਜਿਆ ਏ, ਹੁਣ ਦੇਰ ਕਿਸ ਵਾਸਤੇ ਲਗਾ ਰਹੇ ਹੋ? ਚਲੋ ਆਪਾਂ ਹੱਲਾ ਕਰੀਏ ਤੇ ਸਰਹੰਦ ਦੀਆਂ ਜੜ੍ਹਾਂ ਪੁੱਟ ਦਈਏ। ਕਰੋ ਕਾਰ ਕਰਨ ਆਏ ਜਹੀ, ਜਿਹੜਾ ਕੰਮ ਕਰਨ ਵਾਸਤੇ ਤੁਸੀਂ ਪੰਜਾਬ ਵੱਲ ਤੁਹਾਨੂੰ ਭੇਜਿਆ ਗਿਆ ਹੈ, ਚਲੋ ਚੱਲ ਕੇ ਆਪਾਂ ਉਹ ਕਾਰਜ ਕਰੀਏ।
ਫਿਰ ਬੰਦੈ ਨੈ ਉਨ ਸੋ ਕਹੀ, ਸਿੰਘ ਆਵਤ ਹੈ ਮਿਲਣੇ ਕਈ।
ਫਿਰ ਬੰਦਾ ਸਿੰਘ ਬਹਾਦਰ ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ ਨੂੰ ਕਹਿਣ ਲੱਗਾ ਵੀ ਮੇਰੀ ਗੱਲ ਸੁਣੋ ਤੁਸੀਂ ਸਿੰਘੋ, ਜਿਵੇਂ ਤੁਸੀਂ ਪਹੁੰਚੇ ਹੋ, ਕੁਝ ਦੇਰ ਲੱਗ ਗਈ ਹੈ ਤੁਹਾਡੇ ਪਹੁੰਚਣ ਵਿੱਚ ਵੀ, ਐਵੇਂ ਹੁਕਮਨਾਮੇ ਸਾਰੇ ਸਿੱਖਾਂ ਦੇ ਪਾਸ ਪਹੁੰਚ ਚੁੱਕੇ ਨੇ, ਉਹ ਸਾਰੇ ਤੁਰੇ ਹੋਏ ਨੇ, ਰਸਤੇ ਵਿੱਚ ਪਹੁੰਚ ਰਹੇ ਨੇ, ਮੈਂ ਉਹਨਾਂ ਦੀ ਉਡੀਕ ਕਰ ਰਿਹਾ ਹਾਂ।
ਉਨ ਕੋ ਚਹੈ ਸੰਗ ਰਲਾਏ, ਇਮ ਕਰਰੈ ਹਮ ਦੇਰ ਲਗਾਏ।
ਆਖਣ ਲੱਗੇ ਸਾਡਾ ਫਰਜ਼ ਹੈ ਅਸੀਂ ਉਹਨਾਂ ਸਿੱਖਾਂ ਦੀ ਉਡੀਕ ਕਰੀਏ ਤੇ ਫਿਰ ਚੱਲ ਕੇ ਸਰਹੰਦ ਤੇ ਹੱਲਾ ਬੋਲੀਏ। ਬਸ ਆਹੀ ਕਾਰਨ ਹੈ ਜਿਸ ਕਰਕੇ ਮੈਂ ਦੇਰ ਲਗਾ ਰਿਹਾ ਹਾਂ, ਕਿਉਂਕਿ ਮੈਂ ਸਿੰਘਾਂ ਦੀ ਉਡੀਕ ਕਰ ਰਿਹਾ ਹਾਂ।
ਜਿਨ ਪੈ ਅੱਗੇ ਚਿੱਠੈ ਥੇ ਗਏ, ਸੋ ਅਬ ਆਵਤ ਦੂਰੋਂ ਧਏ।
ਜਿਨ੍ਹਾਂ ਸਿੰਘਾਂ ਦੇ ਕੋਲ ਹੁਕਮਨਾਮੇ ਸਾਹਿਬ ਪਹੁੰਚ ਗਏ ਨੇ ਨਾ, ਉਹ ਸਿੰਘ ਦੂਰੋਂ ਦੂਰੋਂ ਚੱਲ ਕੇ ਤੁਰੇ ਹੋਏ ਨੇ।
ਦੋਹਰਾ। ਉਨ ਕੈ ਦਿਲ ਕੀ ਹਮ ਬੂਝੈ, ਵੈ ਚਾਹੈ ਫੜੈ ਲਈ।
ਆਖਦੇ ਨੇ ਖਾਲਸਾ ਜੀ, ਉਹਨਾਂ ਦੇ ਮਨ ਦੀ ਇੱਛਾ ਇਹ ਹੈ ਕਿ ਅਸੀਂ ਚੱਲ ਕੇ ਫਤਿਹ ਕਰਨਾ ਹੈ, ਅਸੀਂ ਚੱਲ ਕੇ ਕਿਲੇ ਤੋੜਨੇ ਹਨ, ਅਸੀਂ ਫਤਿਹਯਾਬ ਹੋਵਾਂਗੇ। ਅਸੀਂ ਉਹਨਾਂ ਦੇ ਦਿਲ ਦੀ ਗੱਲ ਸਮਝਦੇ ਹਾਂ, ਇਸ ਕਰਕੇ ਅਸੀਂ ਸਿੰਘਾਂ ਨੂੰ ਨਾਲ ਮਿਲਾਉਣਾ ਜ਼ਰੂਰੀ ਸਮਝਦੇ ਹਾਂ।
ਦੱਖਣ ਪੂਰਬ ਪੱਛਮੋ ਪਰਬਤ ਆਏ ਸਾਥ।
ਦੱਖਣ, ਪੱਛਮ, ਪੂਰਬ, ਉੱਤਰ ਪਹਾੜਾਂ ਤੋਂ ਮਨ ਵਿੱਚ ਇਹ ਥਾਪ ਕੇ ਖਾਲਸੇ ਦੇ ਜਥੇ ਆ ਰਹੇ ਹਨ।
ਚੌਪਈ ਤੋਲੋ ਮਲਵਾਉ ਖਾਲਸੋ ਆਏ, ਫਤਿਹ ਸਿੰਘ ਭਾਈ ਕਾ ਲਾਇਓ।
ਆਖਦੇ ਨੇ ਇਤਨੇ ਨੂੰ ਮਾਲਵੇ ਦੇ ਮਾਲਵੇ ਤੋਂ ਸਿੰਘਾਂ ਦੇ ਜਥੇ ਪਹੁੰਚੇ ਨੇ ਤੇ ਬਚਨ ਕਰਦਿਆਂ ਕਰਦਿਆਂ ਭਾਈ ਕੇ ਚੱਕ ਪਿੰਡ ਤੋਂ ਫਤਿਹ ਸਿੰਘ ਚੱਕ ਸਿੰਘਾਂ ਦਾ ਜਿਹੜਾ ਇਹ ਵੀ ਪਹੁੰਚਿਆ ਹੈ। ਇਹ ਜਥਾ ਲੈ ਕੇ ਭਾਈ ਕਿਆਂ ਦਾ ਭਾਈ ਫਤਿਹ ਸਿੰਘ ਆ ਪਹੁੰਚੇ ਨੇ।
ਕਰਮ ਧਰਮ ਸਿੰਘ ਰੂਪੇ ਵਾਰੇ, ਆਏ ਤੇ ਭੀ ਗੁਰੂ ਪਿਆਰੇ।
ਭਾਈ ਰੂਪੇ ਵਾਲੇ ਭਾਈ ਕਰਮ ਸਿੰਘ ਤੇ ਭਾਈ ਧਰਮ ਸਿੰਘ ਵੀ, ਇਹ ਵੀ ਗੁਰੂ ਕੇ ਪਿਆਰੇ ਜਿਹੜੇ ਨੇ, ਉਹ ਧਰਮ ਯੁੱਧ ਵਿੱਚ ਹਿੱਸਾ ਪਾਉਣ ਆਏ ਹਨ।
ਰਾਮਾ ਤ੍ਰਿਲੋਕਾ ਆਪ ਨ ਆਏ, ਦੇ ਦੇ ਖਰਚ ਉਨ ਭੇਜੇ ਪਰਾਏ।
ਭਾਈ ਰਾਮਾ ਤੇ ਭਾਈ ਤਲੋਕਾ ਜਿਹੜੇ ਐ ਫੂਲ ਕੇ ਸਨ, ਇਹ ਆਪ ਨਹੀਂ ਪਹੁੰਚ ਸਕੇ ਕਿਉਂਕਿ ਇਹਨਾਂ ਕੋਲੇ ਰਾਜਧਾਨੀਆਂ ਸਨ, ਇਹਨਾਂ ਦਾ ਮਾਮਲਾ ਜਿਹੜਾ ਉਹ ਵੱਡਾ ਤਕੜਾ ਸੀ। ਇਸ ਕਰਕੇ ਇਹਨਾਂ ਸਿੰਘਾਂ ਦੇ ਹੱਥ ਖਰਚਾ ਭੇਜ ਦਿੱਤਾ ਹੈ, ਸਿੱਧਾ ਭੇਜ ਦਿੱਤਾ ਹੈ ਕਿ ਚਲੋ ਨਾਲ ਅਰਦਾਸ ਕਰੋ ਤੇ ਉੱਥੇ ਪਹੁੰਚੋ ਜੰਗ ਦੇ ਵਿੱਚ।
ਮਹਾਰਾਜ ਵਾਲੇ ਕਿਛ ਲੂਟਣ ਆਏ, ਫੂਲ ਪੁੱਤਰਨ ਤੇ ਖਰਚ ਲੈ ਧਾਏ।
ਮਹਿਰਾਜ ਪਿੰਡ ਜੋ ਕਿ ਗੁਰੂ ਹਰਗੋਬਿੰਦ ਸਾਹਿਬ ਤੋਂ ਵਰਸੋਇਆ ਹੋਇਆ ਹੈ, ਇੱਥੋਂ ਮਹਿਰਾਜ ਤੋਂ ਕੁਝ ਸਿੰਘ ਲੁੱਟਣ ਦੀ ਇੱਛਾ ਰੱਖ ਕੇ ਆਏ ਹਨ ਕਿ ਵੱਡੇ ਵੱਡੇ ਸ਼ਹਿਰ ਲੁੱਟਣੇ ਹਨ, ਆਪਣੇ ਵੀ ਹੱਥ ਪੱਲੇ ਕੁਛ ਲੱਗ ਜਾਵੇਗਾ। ਫੂਲ ਪੁੱਤਰਨ ਤੇ ਖਰਚ ਲੈ ਧਾਏ, ਤੇ ਫੂਲ ਜੀ ਦੇ ਪੁੱਤਰਾਂ ਤੋਂ ਇਹ ਵੀ ਖਰਚਾ ਲੈ ਕੇ ਰਸਤੇ ਵਿੱਚ ਹਨ ਕਿ ਅਸੀਂ ਬੰਦਾ ਸਿੰਘ ਬਹਾਦਰ ਨਾਲ ਰਲਣਾ ਹੈ।
ਕੋਟ ਕਰੂਪੀਏ ਆਏ ਨਾ ਕੋਈ, ਇਮ ਰਹਿਓ ਕਰੂਪੋ ਖਾਲੀ ਤੋਈ।
ਕੋਟਕਪੂਰੇ ਵਾਲਿਆਂ ਵਿੱਚੋਂ ਕੋਈ ਵੀ ਨਹੀਂ ਆਇਆ, ਇਹ ਹਾਜ਼ਰ ਨਹੀਂ ਹੋਏ। ਇਸ ਤਰ੍ਹਾਂ ਉਹ ਕਪੂਰਾ ਖਾਲੀ ਰਹਿ ਗਿਆ। ਪਹਿਲਾਂ ਕਪੂਰਾ ਗੁਰੂ ਜੀ ਤੋਂ ਸ਼ਰਾਪ ਲੈ ਬੈਠਾ ਏ, ਹੁਣ ਮੌਕਾ ਸੀ ਆਪਣੀ ਕੀਤੀ ਹੋਈ ਕਰਤੂਤ ਨੂੰ ਭੁੱਲ ਬਖਸ਼ਾਉਣ ਦਾ, ਪਰ ਉਹ ਖਾਲੀ ਰਹਿ ਗਏ।
ਦੋਹਰਾ। ਤਬ ਬੰਦੇ ਨੇ ਦੌੜ ਕਰ ਲਿਓ ਸਮਾਨਾ ਪਾਰ।
ਤਾਂ ਆਖਦੇ ਨੇ ਕਿ ਬੰਦਾ ਸਿੰਘ ਬਹਾਦਰ ਇਵੇਂ ਕਰਕੇ ਸਿੰਘਾਂ ਦੀ ਉਡੀਕ ਕਰ ਰਿਹਾ ਹੈ। ਸਿੰਘ ਵੱਖੋ ਵੱਖਰੇ ਨਗਰਾਂ ਦੇ ਵਿੱਚੋਂ ਕਾਫਲੇ ਬਣਾ ਕੇ, ਬਹੀਰਾਂ ਬਣਾ ਕੇ ਜਿਹੜੇ ਉਹ ਪਹੁੰਚ ਰਹੇ ਨੇ ਦਿੱਲੀ ਦੀ ਧਰਤੀ ਦੇ ਨੇੜੇ ਉਸ ਨਗਰ ਦੇ ਵਿੱਚ ਜਿੱਥੇ ਬੰਦਾ ਸਿੰਘ ਬਹਾਦਰ ਨੇ ਡੇਰਾ ਲਾਇਆ ਹੋਇਆ ਹੈ। ਸੋ ਇਵੇਂ ਕਰਕੇ ਬਹੁਤ ਸਾਰੇ ਸਿੰਘ ਜਿਹੜੇ ਉਹ ਬੰਦਾ ਸਿੰਘ ਬਹਾਦਰ ਦੇ ਨਾਲ ਰਲਦੇ ਨੇ।